ਕਿੰਨ ਹੋਇਆ ਕਿਦਾਂ ਪੋਸੀਬਲ ਹੈ ਤੇ ਫਿਰ ਕੱਲ ਪੰਦਰਵਾਰ ਸਾਹਿਬ ਮੈਂ ਗਿਆ ਸੀਗਾ ਕੱਲ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਇਆ ਤੇ ਕਈ ਲੋਕੀ ਮੇਰੇ ਵਰਗੇ ਮੂਰਖਾਂ ਵਾਹ ਫਲਾ ਰਹੇ ਨੇ ਕਿ ਮੈਂ ਸਾਰਿਆਂ ਨੂੰ ਨਾ ਮੇਰੇ ਵਰਗੇ ਮੂਰਖਾਂ ਨੂੰ ਰਿਕੁਐਸਟ ਆ ਕਰਦਾ ਬਾਈ ਕਿਸੇ ਦੀ ਦੁੱਖ ਦਾ ਮਜ਼ਾਕ ਨਾ ਬਣਾਓ ਗਲਤ ਫੋਟੋਆਂ ਪਾ ਕੇ AI ਨਾਲ ਐਡਿਟ ਕਰਕੇ ਕਈ ਫੋਟੋਆਂ ਐਕਚੁਅਲ ਬਾਈ ਦੀ ਹੈ ਵੀ ਨਹੀਂ ਆ ਉਹ ਫੋਟੋਆਂ ਪਾ ਕੇ ਕਈ ਆਰ ਆਈ ਪੀ ਲਿਖ ਕੇ ਐਡਵਾਂਸ ਦੇ ਵਿੱਚ ਪਲੀਜ਼ ਯਾਰ ਤੁਸੀਂ ਸਿਆਣੇ ਬਣੋ ਐਦਾਂ ਕਿਸੇ ਦਾ ਮਜ਼ਾਕ ਨਾ ਬਣਾਓ ਤੇ ਫਿਰ ਕੱਲ ਪੰਦਰਵਾਰ ਸਾਹਿਬ ਮੈਂ ਗਿਆ ਸੀਗਾ ਕੱਲ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਇਆ ਜੀ ਤੁਸੀਂ ਤਸਵੀਰ ਵੀ ਸੰਜੀ ਕੀਤੀ ਹਾਂਜੀ ਹਾਂਜੀ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ ਉਹ ਸੇਵਾ ਸਾਡੀ ਚੱਲ ਰਹੀ ਹੈ ਟੀਮ ਉੱਥੇ ਡੀਜ਼ਲ ਤੇ ਟਰੈਕਟਰਾਂ ਨਾਲ ਲੱਗੀ ਹੋਈ ਹੈ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜਿੱਦਾਂ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਆਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਂ ਨਾਲ ਇੱਕ ਐਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੀ ਡੀਸੀ ਤੇ ਪਰਚਾ ਹੋਣਾ ਚਾਹੀਦਾ ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ ਪ੍ਰੋਬਲਮ ਆ ਗਈ ਉਹਦੇ ਨਾਲ ਪੂਰੀ 뮤직 ਇੰਡਸਟਰੀ ਇੰਨੀ ਵੱਡੀ ਹੈ ਜਿਸ ਦੇ ਨਾਲ ਪੰਜਾਬ ਦੀ ਇਕਨੋਮੀ ਜੁੜੀ ਹੋਈ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ ਅਵਾਰਾ ਪਸ਼ੂਆਂ ਦੀ ਸਾਡੇ ਦੇਸ਼ ਦੇ ਵਿੱਚ ਕਈ ਜਗ੍ਹਾ ਕਾਉਸ ਐਸ ਟੈਕਸ ਲਿਆ ਜਾਂਦਾ ਡੀਜ਼ਲ ਤੇ ਪੈਟਰੋਲ ਤੇ ਉਹ ਕਿੱਥੇ ਜਾ ਰਿਹਾ ਹੈ ਹੈ ਇਹਦੇ ਲਈ ਕਾਨੂੰਨ ਬਣਨਾ ਚਾਹੀਦਾ ਇੱਕ ਕਿੰਨੇ ਲੱਖਾਂ ਹੀ ਲੋਕੀ ਸਾਡੇ ਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਹਰ ਸਾਲ ਜਾਨਾਂ ਗੁਆ ਰਹੇ ਨੇ ਕਦੇ ਤੁਸੀਂ ਡਾਟਾ ਕੱਢ ਕੇ ਦੇਖੋ ਇੰਨੇ ਲੋਕੀ ਤਾਂ ਵਰਲਡ ਵਾਰ ਚ ਨਹੀਂ ਇਫੈਕਟ ਹੁੰਦੇ ਤੁਸੀਂ ਕਦੇ ਹਿਸਟਰੀ ਕੱਢੋ ਵਰਲਡ ਵਾਰ ਚ ਕਿੰਨੇ ਲੋਕੀ ਮਰੇ ਨੇ ਤੇ ਐਕਸੀਡੈਂਟਾਂ ਕਰਕੇ ਸਪੈਸ਼ਲੀ ਆਵਾਰਾ ਪਸ਼ੂਆਂ ਕਰਕੇ ਤੁਸੀਂ ਹੁਣ ਪਹੁੰਚੇ ਹੋ ਇੱਥੇ ਰਾਜਵੀਰ ਜਵੰਦਾ ਹੋਰਾਂ ਦੇ ਪਰਿਵਾਰ ਨਾਲ ਕੋਈ ਗੱਲ ਹੋਈ ਤੁਹਾਡੀ ਕਿਉਂਕਿ ਵੱਡਾ ਝਟਕਾ ਇੱਕ ਲੱਗਾ ਸਦਮਾ ਹੈ ਕਿ ਬਿਲਕੁਲ ਵੀ ਹਿਲਜੁਲ ਨਹੀਂ ਹੋ ਰਹੀ ਨਹੀਂ ਮੇਰੀ ਕਨਵਰ ਬਾਈ ਨਾਲ ਹੋਈ ਸੀਗੀ ਗੱਲ ਉਹ ਕਹਿੰਦੀ ਆਪਾਂ ਇੱਥੇ ਹੀ ਆ ਹਸਪੀਟਲ ਦੇ ਵਿੱਚ ਤੇ ਕਈ ਲੋਕੀ ਮੇਰੇ ਵਰਗੇ ਮੂਰਖ ਨਾਲ ਵਹਾ ਫਲਾ ਰਹੇ ਨੇ ਕਿ ਮੈਂ ਸਾਰਿਆਂ ਨੂੰ ਉਹਨਾਂ ਮੇਰੇ ਵਰਗੇ ਮੂਰਖਾਂ ਨੂੰ ਰਿਕੁਐਸਟ ਆ ਕਰਦਾ ਬਾਈ ਕਿਸੇ ਦੀ ਦੁੱਖ ਦਾ ਮਜ਼ਾਕ ਨਾ ਬਣਾਓ ਆਪਣੇ ਟੀਆਰਪੀ ਲਈ ਆਪਣੇ ਵਿਊ ਦੇ ਲਈ ਗਲਤ ਫੋਟੋਆਂ ਪਾ ਕੇ AI ਨਾਲ ਐਡਿਟ ਕਰਕੇ ਕਈ ਫੋਟੋਆਂ ਐਕਚੁਅਲ ਬਾਈ ਦੀ ਹੈ ਵੀ ਨਹੀਂ ਆ। ਉਹ ਫੋਟੋਆਂ ਪਾ ਕੇ ਕਈ ਆਰ ਆਈ ਪੀ ਲਿਖ ਕੇ ਐਡਵਾਂਸ ਦੇ ਵਿੱਚ ਪਲੀਜ਼ ਯਾਰ ਤੁਸੀਂ ਸਿਆਣੇ ਬਣੋ ਇਦਾਂ ਕਿਸੇ ਦਾ ਮਜ਼ਾਕ ਨਾ ਬਣਾਓ। ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਔਰ ਤੁਹਾਨੂੰ ਸਾਰਿਆਂ ਨੂੰ ਬੁੱਧੀਜੀਵੀ ਲੋਕਾਂ ਨੂੰ ਮੀਡੀਆ ਨੂੰ ਕਿ ਇਦਾਂ ਦਾ ਕਾਨੂੰਨ ਬਣਾਇ ਲਾਵੇ ਜ਼ਰੂਰ ਵੀ ਕੋਈ ਤਾਂ ਕੋਈ ਜ਼ਿੰਮੇਵਾਰ ਹੋਣਾ ਚਾਹੀਦਾ। ਅਵਾਰਾ ਪਸ਼ੂ ਸੜਕਾਂ ਤੇ ਤੁਰੇ ਫਿਰਦੇ ਆ। ਕਦੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ। ਪਿਛਲੇ ਸਾਲ ਮੇਰੇ ਦੋਸਤ ਦੇ ਡੈਡ ਡੇਰਾ ਵਸੀ ਤੇ ਗੁਰਦੁਆਰੇ ਜਾ ਰਹੇ ਸੀਗੇ ਸਕੂਟੀ ਤੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੋ ਗਿਆ ਉਹ ਐਕਸਪਾਇਰ ਹੋ ਗਏ ਜੇ ਤੁਸੀਂ ਗੂਗਲ ਕਰਕੇ ਦੇਖੋ ਲੱਖਾਂ ਲੋਕ ਮਰ ਰਹੇ ਨੇ ਸਾਡੇ ਦੇਸ਼ ਦੇ ਵਿੱਚ ਇਹਦੀ ਜ਼ਿੰਮੇਵਾਰੀ ਲੈਣ ਵਾਲਾ ਕੋਈ ਨਹੀਂ ਤੁਹਾਨੂੰ ਮੀਡੀਆ ਨੂੰ ਵੀ ਮੈਂ ਰਿਕਵੈਸਟ ਕਰਦਾ ਇੱਦਾਂ ਦੇ ਮੁੱਦੇ ਜਰੂਰ ਚੁੱਕਿਆ ਕਰ। ਬਾਈ ਅਸੀਂ ਸਾਰੇ ਅਰਦਾਸ ਕਰਦੇ ਹਾਂ ਬਾਈ ਸਿਹਤ ਯਾਬ ਹੋਣ ਪਰ ਬਹੁਤ ਘਟ ਗਵਈਏ ਪੰਜਾਬ ਨੂੰ ਜਿਹੇ ਮਿਲੇ ਆ ਜਿਹ ਪਹਿਰਾਵਾ ਦੇ ਤੌਰ ਤੇ ਔਰ ਜੋਰ ਨਾਲ ਲਗਾਉਣ ਵਾਲੇ ਗਾਇਕ ਜੋ ਰਾਜਵੀਰ ਜਵੰਦਾ ਬਾਈ ਨੇ ਜਿਨ੍ਹਾਂ ਦੀ ਆਵਾਜ਼ ਚੰਦਮ ਹੈ। ਬਿਲਕੁਲ ਕਿਉਂਕਿ ਮੈਂ ਮਾਨਕ ਸਾਹਿਬ ਦੇ ਚਰਨਾਂ 'ਚ ਰਹਿਣ ਦਾ ਮੌਕਾ ਮਿਲਿਆ ਜਦੋਂ ਮੈਂ ਜਾਂਦਾ ਸੀਗਾ। ਮਾਨਕ ਸਾਹਿਬ ਕਹਿੰਦੇ ਸਨ ਕਿ ਗਾਣਾ ਹਿੱਟ ਹੋਣਾ ਇੱਕ ਲੱਗ ਗੱਲ ਹੈ। ਤੁਹਾਡੀ ਲਾਈਵ ਸਟੇਜ ਖਾੜਾ। ਉਹ ਹਿੱਟ ਹੋਣੇ ਇੱਕ ਲੱਗ ਗੱਲ ਤੇ ਉਹਨਾਂ ਚੋਂ ਟੌਪ ਦੇ ਜਿਹੜੇ ਮੈਂ ਕਹਾਂਗਾ 5 ਗਵਈਏ ਉਹਨਾਂ ਚੋਂ ਬਾਈ ਦਾ ਨਾਮ ਹੁੰਦਾ ਹੈ ਨਾ ਇਹਨਾਂ ਦੀ ਸਟੇਜ ਲਾਈਵ ਗਾਇਕੀ ਬਾ ਕਮਾਲ ਹੈ ਔਰ ਸਾਫ ਸੁਥਰੇ ਗਾਣੇ ਸਾਰੇ ਪਰਵਾਰਿਕ ਗੀਤ ਜਿੰਨੇ ਵੀ ਗਾਏ ਹੈ ਲਾਈਵ ਖਾੜਾ ਮੈਂ ਆਪ ਕਈ ਵਾਰੀ ਬਾਈ ਨੂੰ ਲਾਈਵ ਬੈ ਕੇ ਸੁਣਿਆ ਐਨਰਜੀ ਮਾਤਾ ਜੀ ਵੀ ਮੈਨੂੰ ਇੱਕ ਦੋ ਸ਼ੋਅ ਤੇ ਮਿਲੇ ਆ ਮੇਰੇ ਤੇ ਤੇ ਮੈਨੂੰ ਆਨਰ ਕਰਕੇ ਗਏ ਆ ਕਹਿੰਦੇ ਪੁੱਤਰ ਤੂੰ ਵੀ ਲਾਈਵ ਵਧੀਆ ਗਾਉਣਾ ਤੇ ਮੇਰੀ ਸਟੇਜ ਤੇ ਆ ਕੇ ਮਾਤਾ ਜੀ ਮੈਨੂੰ ਪ੍ਰੋਗਰਾਮ ਚ ਮਿਲੇ ਆ ਮੈਂ ਵੀਡੀਓ ਵੀ ਪਾਈ ਸੀ ਪਰ ਅੱਜ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇੰਨੇ ਦੁੱਖਾਂ ਦਾ ਪਹਾੜ ਸਾਡਾ ਪਿੱਛੇ ਫੈਮਿਲੀ ਵੀ ਹੈ ਔਰ ਕੱਲਾ ਇਹ ਨਹੀਂ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਕਰੋੜਾਂ ਲੋਕ ਦੁਨੀਆ ਚ ਉਹ ਸਾਰੇ ਦੁਖੀ ਨੇ ਅਰਦਾਸਾਂ ਕਰ ਰਹੇ ਨੇ ਔਰ ਆਪਾਂ ਸਾਰੇ ਅਰਦਾਸ ਕਰੀਏ ਗਲਤ افਵਾਹਾਂ ਆਪਣਾ